ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ 7 ਜੁਲਾਈ ਨੂੰ ਸ਼ਾਮ ਦੇ ਵੇਲੇ ਟਰੱਕ ਯੂਨੀਅਨ ਮੋਰ ਮੰਡੀ ਦੇ ਵਿੱਚ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਜਸਪਾਲ ਸਿੰਘ ਦਾ ਕਤਲ ਕਰਨ ਦੇ ਮਾਮਲੇ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਦੀ ਭਾਲ ਦੇ ਲਈ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਸੀ। ਇਸੇ ਦਰਮਿਆਨ ਦੱਸਿਆ ਗਿਆ ਹੈ ਕਿ ਦੋਸ਼ੀਆਂ ਦੀ ਭਾਲ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਦੋਸ਼ੀ ਹਰਪ੍ਰੀਤ ਸਿੰਘ ਪੁੱਤਰ ਲਾਭ ਸਿੰਘ, ਇਸ ਦੇ ਨਾਲ ਜਸਪ੍ਰੀਤ ਸਿੰਘ ਉਰਫ ਜੱਸ, ਜਿਸ ਨੂੰ ਕਿ ਬਰਨਾਲਾ ਹਾਈਵੇ ਤੋਂ ਗ੍ਰਿਫਤਾਰ ਕੀਤਾ ਗਿਆ। ਵਾਰਦਾਤ ਸਮੇਂ ਵਰਤੀ ਗਈ ਹੋਂਡਾ ਸਿਟੀ ਗੱਡੀ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀਆਂ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਹੁਣ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਅੱਗੇ ਵੱਡੀ ਪੁੱਛਗਿੱਛ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਦਰਅਸਲ ਇਹਨਾਂ ਦੇ ਵੱਲੋਂ ਜਿੱਥੇ ਕਤਲ ਕੀਤਾ ਗਿਆ ਸੀ 7 ਜੁਲਾਈ ਨੂੰ, ਇੱਕ ਸ਼ਖਸ ਨੂੰ ਪਹਿਲਾਂ ਇਹਨਾਂ ਵੱਲੋਂ ਕੁੱਟਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦਾ ਕਤਲ ਕਰ ਦਿੱਤਾ ਜਾਂਦਾ ਹੈ। ਦੋਸ਼ੀਆਂ ਦੇ ਵੱਲੋਂ ਉਸ ਕਤਲ ਦਾ ਬਦਲਾ ਲੈਣ ਦੇ ਲਈ ਦਰਅਸਲ ਇਹ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਮੁਕੱਦਮਾ ਨੰਬਰ 148 ਮਿਤੀ 10/7/2020 ਦੇ ਵਿੱਚ ਜਿੱਥੇ ਇੱਕ ਕੇਸ ਦਰਜ ਹੁੰਦਾ ਹੈ, ਜਿਸ ਵਿੱਚ ਅਮਰਿੰਦਰ ਸਿੰਘ ਉਰਫ ਮੰਜਾ ਦਾ ਕਤਲ ਹੋਇਆ ਸੀ ਤੇ ਉਸੇ ਕਤਲ ਦੇ ਬਦਲੇ ਦੇ ਵਿੱਚ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਉਸੇ ਮੁਕੱਦਮੇ ਦੇ ਵਿੱਚ ਮਰਨ ਵਾਲਾ ਵਿਅਕਤੀ 18/10/2021 ਨੂੰ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਹੁਣ ਉਸੇ ਦਾ ਇਹਨਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਗ੍ਰਿਫਤਾਰ ਦੋਸ਼ੀਆਂ ਦੇ ਵਿੱਚ ਹਰਪ੍ਰੀਤ ਸਿੰਘ, ਜਸਪ੍ਰੀਤ ਸਿੰਘ, ਹਰਜੀਤ ਸਿੰਘ ਤੇ ਬਲਵਿੰਦਰ ਕੌਰ ਸ਼ਾਮਲ ਨੇ। ਇਸੇ ਦੌਰਾਨ ਇੱਕ ਗੱਡੀ ਵੀ ਬਰਾਮਦ ਹੋਈ ਹੈ। ਤਾਂ ਫਿਲਹਾਲ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਕ ਸਾਡੇ ਮੌੜ ਦੇ ਵਿੱਚ ਵਾਰਦਾਤ ਹੋਈ ਸੀਗੀ 7 ਜੁਲਾਈ ਨੂੰ ਲਗਭਗ ਸ਼ਾਮ ਨੂੰ 7 ਵਜੇ ਦੇ ਕਰੀਬ। ਦੋ ਵਿਅਕਤੀਆਂ ਨੇ ਇੱਕ ਵਿਅਕਤੀ ਨੂੰ ਗੰਡਾਸੇ ਨਾਲ ਉਹਦੇ ਪੈਰਾਂ ਤੇ ਕਾਫੀ ਜ਼ਿਆਦਾ ਵਾਰ ਕੀਤੇ ਸੀਗੇ, ਜਿਹਦੀ ਵੀਡੀਓ ਵੀ ਵਾਇਰਲ ਹੋਈ ਸੀ। ਤਾਂ ਬਾਅਦ ਦੇ ਵਿੱਚ ਇਲਾਜ ਦੇ ਦੌਰਾਨ ਉਹਨਾਂ ਦੀ ਬਠਿੰਡਾ ਦੇ ਵਿੱਚ ਮੌਤ ਹੋ ਗਈ ਸੀਗੀ। ਤੇ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਜਿਹੜੇ ਮੁੱਖ ਆਰੋਪੀ ਹੈਗੇ, ਉਹ ਤਿੰਨ ਵਿਅਕਤੀ ਜਿਹੜੇ ਮੌਕੇ ਤੇ ਸੀਗੇ, ਉਹਨਾਂ ਨੂੰ ਬਠਿੰਡਾ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈ। ਇਹਨਾਂ ਦੇ ਨਾਂ ਹੈਗੇ ਹਰਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਸੰਦੋਹਾ। ਇਹ ਤੇ ਪਹਿਲੇ ਵੀ ਪਰਚਾ 302 ਦਾ ਇੱਕ ਪਰਚਾ ਹੈਗਾ, ਐਨਡੀਪੀਐਸ ਦਾ ਪਰਚਾ ਹੈਗਾ, 392 ਦਾ ਇੱਕ ਪਰਚਾ ਹੈਗਾ। ਦੂਜਾ ਹੈਗਾ ਜਸਪ੍ਰੀਤ ਸਿੰਘ ਉਰਫ ਜਸ, ਇਹ ਰਹਿਣ ਵਾਲਾ ਹੈਗਾ ਪੀਰਕੋਟ ਦਾ। ਇਹਦੇ ਤੇ ਵੀ 326 ਦਾ ਪਹਿਲਾਂ ਪਰਚਾ ਹੈਗਾ, 392 ਦਾ ਪਰਚਾ ਹੈਗਾ। ਤੀਜਾ ਜਿਹੜਾ ਵਿਅਕਤੀ ਜਿਹੜਾ ਮੌਕੇ ਤੇ ਗੱਡੀ ਲੈ ਕੇ ਆਇਆ ਸੀ, ਗੱਡੀ ਦੇ ਜਿਹਨਾਂ ਨੂੰ ਲੈ ਕੇ ਆਇਆ ਸੀਗਾ, ਗੱਡੀ ਜਿਹਨੇ ਸਟਾਰਟ ਰੱਖੀ ਸੀ, ਬਾਅਦ 'ਚ ਉਹਨਾਂ ਨੂੰ ਇੱਥੋਂ ਮੌਕੇ ਤੋਂ ਲੈ ਕੇ ਗੱਡੀ ਦੇ ਵਿੱਚ ਫਰਾਰ ਹੋ ਗਿਆ ਸੀਗਾ। ਇਹਨਾਂ ਦਾ ਸਾਥੀ ਹਰਜੀਤ ਸਿੰਘ ਉਰਫ ਐਨਕੀ, ਇਹ ਲਹਿਰੀ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਜਿਹੜੀ ਬਰਾਮਦਗੀ ਹੁਣ ਤੱਕ ਜਿਹੜੀ ਹੈਗੀ, ਜਿਹੜੀ ਹੋਂਡਾ ਸਿਟੀ ਕਾਰ ਇਹਨਾਂ ਨੇ ਵਾਰਦਾਤ ਲਈ ਇਸਤੇਮਾਲ ਕੀਤੀ ਸੀਗੀ, ਉਹ ਗੱਡੀ ਜਿਹੜੀ ਹੈਗੀ ਰਿਕਵਰ ਹੋ ਚੁੱਕੀ ਹੈ। ਇਸ ਤੋਂ ਇਲਾਵਾ ਕਨਸਪੀਰੇਸੀ ਦੇ ਵਿੱਚ ਇੱਕ ਆਪਣੇ ਇਹਨਾਂ ਦੀ ਬਲਬੀਰ ਕੌਰ ਜੋ ਹੈਗੀ ਮੌੜ ਦੀ ਰਹਿਣ ਵਾਲੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਪਹਿਲਾਂ ਹੀ ਜਾ ਚੁੱਕਿਆ ਹੈ। ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੈ ਉਹ ਸਾਹਮਣੇ ਆਈ ਹੈ ਕਿ ਪਹਿਲਾਂ ਅਮਰਿੰਦਰ ਸਿੰਘ ਮੰਜਾ, ਜੋ ਕਿ ਬਲਬੀਰ ਕੌਰ ਦਾ ਬੇਟਾ ਸੀ, ਉਹਦੀ 2020 ਦੇ ਵਿੱਚ ਉਹਦਾ ਕਤਲ ਕੀਤਾ ਗਿਆ ਸੀਗਾ, ਜਿਸ ਕਤਲ ਕੇਸ ਦੇ ਵਿੱਚ ਇਹ ਜਿਹੜਾ ਹੁਣ ਮਰਨ ਵਾਲਾ ਹੈਗਾ, ਜਿਹਦਾ ਨਾਮ ਹੈਗਾ ਅਠੰਨੀ ਇਹਨੂੰ ਕਹਿੰਦੇ, ਤੇ ਇਹਨੂੰ ਜਿਹੜਾ ਹੈਗਾ ਇਸ ਕੇਸ ਦੇ ਵਿੱਚ 2021 ਦੇ ਵਿੱਚ ਇਹਨੂੰ ਬੇਲ ਹੋਈ ਸੀ, ਬੇਲਡ ਆਊਟ ਸੀਗਾ ਤੇ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ। ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਹਰਪ੍ਰੀਤ ਸਿੰਘ, ਜਸਪ੍ਰੀਤ ਸਿੰਘ ਨੂੰ ਇੱਕ ਵਾਰ ਇਹਨੇ ਪਿੱਛੇ ਵੀ ਕਈ ਵਾਰ ਇਹਨਾਂ ਨੂੰ ਫੜ ਕੇ ਧਮਕੀ ਧਮਕੀ ਦਿੱਤੀ ਤੇ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀਗੀ ਉਹ ਜਾਰੀ ਸੀਗੀ, ਤੇ ਇਸ ਕਰਕੇ ਉਸ ਦਿਨ ਇਹਨਾਂ ਨੇ ਉਸ ਤੇ ਅਟੈਕ ਕੀਤਾ ਤੇ ਇਵੈਂਚੁਅਲੀ ਉਹਦੀ ਡੈਥ ਹੋ ਗਈ। ਇਸ ਮੁਕੱਦਮੇ ਦੇ ਵਿੱਚ ਜਿਹੜੇ ਹੈਗੇ ਹੋਰ ਟੋਟਲ ਇਨੀਸ਼ੀਅਲੀ ਅਸੀਂ 6 ਅਕਿਊਜ਼ ਨਾਮਜ਼ਦ ਕੀਤੇ ਸੀਗੇ। ਇੱਕ ਅਕਿਊਜ਼ ਜਿਹੜਾ ਐਨਕੀ ਹੈਗਾ ਉਹਨੂੰ ਬਾਅਦ ਦੇ ਵਿੱਚ ਨਾਮਜ਼ਦ ਕੀਤਾ ਹੈ ਤੇ ਜਿਹੜੇ ਮੇਨ ਮੌਕੇ ਤੇ ਸੀਗੇ ਤਿੰਨ ਅਕਿਊਜ਼ ਉਹ ਫੜੇ ਜਾ ਚੁੱਕੇ ਹੈ, ਇੱਕ ਮੇਨ ਕਨਸਪੀਰੇਟਰ ਫੜੇ ਜਾ ਚੁੱਕੇ ਹੈ। ਬਾਕੀਆਂ ਦਾ ਰੋਲ ਜਿਹੜਾ ਹੈਗਾ ਤਫਤੀਸ਼ ਦੇ ਦੌਰਾਨ ਸਾਹਮਣੇ ਆਇਆ।
ਟੋਟਲ ਕਿੰਨੇ ਫੜੇ ਗਏ ਜੀ?
ਟੋਟਲ 4 ਫੜੇ ਗਏ ਜੀ।
ਔਰਤ ਸਮੇਤ ਜੀ, ਲੇਡੀ ਸਮੇਤ ਚਾਰ ਹੈ?
ਜੀ, ਬਲਬੀਰ ਕੌਰ ਜਿਹੜੀ ਇਹਦੇ ਉਹ ਪੁਰਾਣਾ ਜਿਹੜਾ ਜਿਹਦੀ ਕਤਲ ਹੋਇਆ ਸੀਗਾ 2020 ਦੇ ਵਿੱਚ ਅਮਰਿੰਦਰ ਮੰਜਾ, ਉਹਦੀ ਮਾਤਾ ਹੈ।
ਸਰ,
ਇਹਦਾ ਕੀ ਕਸੂਰ ਸੀਗਾ ਜੀ ਜਿਹੜਾ ਲੇਡੀਜ਼ ਦਾ?
ਇਹਨਾਂ ਦਾ ਕਨਸਪੀਰੇਸੀ ਦੇ ਵਿੱਚ ਇਹ ਹੈਗੇ ਹੈ ਤੇ ਜਦੋਂ ਹੁਣ ਜਿਹੜੇ ਮੇਨ ਦੋਸ਼ੀ ਫੜੇ ਗਏ ਹੈ ਤੇ ਜਿਹੜੀ ਕਨਸਪੀਰੇਸੀ ਸਾਹਮਣੇ ਆਏਗੀ ਉਹ ਇਨਵੈਸਟੀਗੇਸ਼ਨ ਦੌਰਾਨ ਫਿਰ ਸਾਹਮਣੇ ਆਏਗਾ ਕਿਹਦਾ ਕੀ ਰੋਲ ਹੈਗਾ, ਉਸੇ ਅਕੋਰਡਿੰਗ ਤਫਤੀਸ਼ ਦੌਰਾਨ ਐਗਜ਼ਾਮਿਨ ਕਰਾਂਗੇ।
ਸਰ, ਵੀਡੀਓ 'ਚ ਦੋ ਲੋਕ ਜਿਹੜੇ ਹੈਗੇ ਆ ਦਿਖਾਈ ਦਿੱਤੇ ਆ, ਤੀਸਰਾ ਤੁਸੀਂ ਕਾਰ ਵਾਲਾ ਜਿਹੜਾ ਕਹਿਤਾ, ਦੋ ਲੋਕ ਹੋਰ ਨੇ ਲੇਡੀਜ਼ ਤੋਂ ਇਲਾਵਾ, ਉਹ ਕੌਣ ਨੇ, ਕੀ ਉਹਨਾਂ ਦਾ ਰੋਲ ਹੈ ਸਾਰੇ ਕੇਸ ਦੇ ਵਿੱਚ?
ਉਹ ਜਿਹੜੇ ਜੀ ਜਦੋਂ ਬਿਆਨ ਲਿਖਾਏ ਗਏ ਸੀਗੇ, ਜਿਹੜੇ ਮ੍ਰਿਤਕ ਦੇ ਬ੍ਰਦਰ ਨੇ ਬਿਆਨ ਲਿਖਾਏ ਸੀਗੇ, ਉਹਦੇ ਵਿੱਚ ਜੋ ਵਿਅਕਤੀ ਨੇ ਲਿਖਾਏ ਸੀਗੇ ਉਸ ਦੇ ਬੇਸਿਸ ਤੇ FIR ਦਰਜ ਕੀਤੀ ਗਈ ਹੈ। ਹੁਣ ਮੇਨ ਜਿਹੜੇ ਕਤਲ ਕਰਨ ਵਾਲੇ ਹੈਗੇ ਫੜ ਲਏ ਗਏ ਹੈ ਤੇ ਬਾਕੀਆਂ ਦਾ ਰੋਲ ਇਸੀ ਜਿਹੜੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਤਫਤੀਸ਼ ਦੌਰਾਨ ਤਾਂ ਸਾਹਮਣੇ ਆਏਗਾ।
ਇਹਨਾਂ ਨਾਲ ਕੋਈ ਰਿਲੇਸ਼ਨ ਹੈ ਜੀ ਜਿਹੜੇ ਬੰਦੇ ਤੁਸੀਂ ਨਾਮਜ਼ਦ ਕੀਤੇ ਨੇ?
ਜਿਹੜੇ ਨਾਮਜ਼ਦ ਹੈਗੇ ਉਹਨਾਂ ਦਾ ਰੋਲ ਇਨਵੈਸਟੀਗੇਸ਼ਨ ਦੌਰਾਨ ਅਸੀਂ ਦੱਸਾਂਗੇ ਕਿ ਕੀ ਰੋਲ ਹੈ।
ਨਹੀਂ, ਰਿਲੇਸ਼ਨ ਜਿਹੜੀ ਗੱਲ।
ਰਿਲੇਸ਼ਨ ਵੀ ਦੱਸ ਦਾਂਗੇ ਜੀ।
ਇਹ ਸਰ ਪਤਾ ਲੱਗਿਆ ਸੀਗਾ ਕਿ ਵੀ ਇਹ ਕੋਈ ਉਹਨਾਂ ਦੇ ਰਿਸ਼ਤੇਦਾਰ ਜਾਂ ਕੋਈ ਯਾਰ ਦੋਸਤੀ ਦੇ ਵਿੱਚ ਸੀ?
ਹਾਂਜੀ, ਇਹ ਸਾਰੇ ਰਿਲੇਟਿਵ ਹੀ ਹੈਗੇ ਆਪਸ 'ਚ, ਜਾਂ ਤਾਂ ਫਰੈਂਡਸ਼ਿਪ ਹੈਗੀ, ਰਿਲੇਸ਼ਨ ਹੈਗਾ, ਲੇਕਿਨ ਰਿਲੇਟਿਵ ਹੋਣਾ ਉਹ ਤੇ ਅਸਲ ਦੇ ਵਿੱਚ ਕਨਸਪੀਰੇਸੀ 'ਚ ਸ਼ਾਮਿਲ ਹੋਣਾ, ਜੋ ਵੀ ਉਹਦੀ ਐਕਚੁਅਲ 'ਚ ਉਹਦੀ ਕੀ ਸ਼ਮੂਲੀਅਤ ਹੈਗੀ ਹੈ, ਉਹ ਜਦੋਂ ਇਹਨਾਂ ਦੀ ਪੁੱਛਗਿੱਛ ਅਸੀਂ ਕਰਾਂਗੇ ਤਾਂ ਉਹ ਚੀਜ਼ ਸਾਹਮਣੇ ਆਏਗੀ।
ਸਰ, ਇੰਨੇ ਦਿਨ ਲੱਗੇ ਪੁਲਿਸ ਨੂੰ ਇਹਨਾਂ ਨੂੰ ਫੜਨ ਵਾਸਤੇ, ਆਖਰ ਇਹ ਕਿੱਥੇ ਚਲੇ ਗਏ ਸੀ?
ਦੇਖੋ ਜੀ, ਪੁਲਿਸ ਤਾਂ ਪਹਿਲੇ ਦਿਨ ਤੋਂ ਐਕਟਿਵ ਹੈਗੀ ਹੈ। ਹਰ ਆਪਰੇਸ਼ਨ ਦੇ ਵਿੱਚ ਟਾਈਮ ਲੱਗਦਾ ਹੈ ਕਿਉਂਕਿ ਇੰਟੈਲੀਜੈਂਸ ਬੇਸਿਸ ਤੇ, ਟੈਕਨੀਕਲ ਬੇਸਿਸ ਤੇ ਆਪਣੇ ਜਿਹੜਾ ਹੈਗਾ ਪਿੱਛਾ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਹੈ। ਤੇ ਮੈਂ ਤਾਂ ਇਸ ਟੀਮ ਨੂੰ, ਸਾਡੀ ਜਿਹੜੀ ਟੀਮ ਹੈਗੀ ਹੈ SPD, DSP Maur, CIA 1, ਇਹਨਾਂ ਨੂੰ ਮੈਂ ਅਪਰੀਸ਼ੀਏਟ ਕਰਦਾ, ਕੰਗ੍ਰੈਚੁਲੇਟ ਕਰਦਾ ਕਿ ਇਹਨਾਂ ਨੇ ਕੰਟੀਨਿਊਸ ਆਪਰੇਸ਼ਨ ਕਰਕੇ ਤੇ ਦੋਸ਼ੀ ਜਿਹੜੇ ਸੀਗੇ ਉਹ ਫੜੇ।
ਸਰ, ਆਹ ਕਤਲ ਦੀ ਜਿਹੜੀ ਵਜ੍ਹਾ ਹੈਗੀ ਹੈ ਕਿ ਮਤਲਬ ਪਹਿਲਾਂ ਵਾਲਾ ਬਦਲਾ ਲਿਆ, ਤਾਂ ਪਹਿਲਾਂ ਵਾਲੇ ਕਤਲ ਦੀ ਕੋਈ ਵਜ੍ਹਾ ਸੀ ਜਾਂ ਕੋਈ ਹੋਰ ਲੜਾਈ?
ਉਹ ਇਹਨਾਂ ਨੂੰ ਹੁਣ ਪੁੱਛਾਂਗੇ ਜਿਹੜੇ ਦੋਸ਼ੀ ਹੈਗੇ ਕਿ ਪਹਿਲਾਂ ਵਾਲੇ ਕਤਲ ਦੀ ਕੀ ਵਜ੍ਹਾ ਸੀਗੀ ਤੇ ਉਸ ਦੇ ਵਿੱਚ ਹੋਰ ਕਿਹੜੇ ਕਿਹੜੇ ਵਿਅਕਤੀਆਂ ਦੇ ਨਾਮ ਇਹਨਾਂ ਦੇ ਹੈਗੇ ਤੇ ਇਹਨਾਂ ਦੇ ਜੇ ਕੋਈ ਹੋਰ ਟਾਰਗੇਟ ਸੀਗਾ ਤੇ ਉਹ ਵੀ ਅਸੀਂ ਕਲੀਅਰ।
ਇਹ ਬਲਵੀਰ ਕੌਰ ਕਿਸਾਨ ਫੈਮਿਲੀ ਨਾਲ ਸੰਬੰਧਿਤ ਹੈ ਜਾਂ ਕੁਝ ਹੋਰ ਹੈ? ਕੋਈ ਮੌੜ ਦੇ ਰਹਿਣ ਵਾਲੀ ਹੈ?
ਇਹਨਾਂ ਕੋਲ ਪੈਲੀ ਵਗੈਰਾ ਤੇ ਹੈਗੀ ਹੈ ਸ਼ਾਇਦ, ਲੇਕਿਨ ਇਹਨਾਂ ਦੇ ਕੋਲ ਕੀ ਪ੍ਰਾਪਰਟੀ ਹੈਗੀ, ਸੋਰਸ ਆਫ ਇਨਕਮ ਕੀ ਹੈ, ਉਹ ਅਸੀਂ ਐਗਜ਼ਾਮਿਨ ਕਰਨਾ।
ਸਰ, ਜਿਹੜਾ
ਲੜਾਈ ਵੇਲੇ ਬਲਵੀਰ ਕੌਰ ਨਾਲ ਤਾਂ ਨਹੀਂ ਸੀ?
ਨਹੀਂ ਜੀ, ਮੌਕੇ ਤੇ ਨਹੀਂ ਸੀ, ਬਟ ਇਹਨਾਂ ਤੋਂ ਕਨਸਪੀਰੇਸੀ ਦੇ ਵਿੱਚ ਰੱਖਿਆ।
ਉਕਸਾਇਆ ਗਿਆ ਸੀ ਉਦੋਂ।
ਸਰ, ਜਿਹੜਾ ਹਰਪ੍ਰੀਤ ਤੇ ਜਸਪ੍ਰੀਤ ਸਿੰਘ ਹੈ, ਮੰਜੇ ਦੇ ਕੀ ਲੱਗਦੇ ਇਹ ਜਿਹੜੇ ਪਹਿਲਾਂ 2020 ਦੇ ਵਿੱਚ ਮਰੇ ਆ? ਉਹਦੇ ਦੋਸਤ ਹੈ ਕਿ ਕਜ਼ਨ ਹੈ, ਕੀ ਹੈ ਜੀ ਇਹ?
ਇਹ ਪ੍ਰਾਈਮਾ ਫੇਸੇ ਮੁੱਢਲੀ ਤਫਤੀਸ਼ ਦੌਰਾਨ ਤੇ ਆਪਣੇ ਉਹਨੂੰ ਦੋਸਤ ਹੀ ਕਹਿੰਦੇ ਆ, ਲੇਕਿਨ ਇਹ ਕਹਿੰਦੇ ਕਿ ਭਰਾ ਵਾਂਗੂ ਸਾਡਾ ਦੋਸਤ ਸੀਗਾ, ਬਟ ਐਕਚੁਅਲ ਕੋਈ ਰਿਲੇਸ਼ਨ ਹੈਗਾ, ਉਹ ਅਸੀਂ ਕਲੀਅਰ ਕਰਨਾ।
ਕਿਉਂਕਿ 9 ਤਰੀਕ ਨੂੰ ਉਹਦੀ ਬਰਸੀ ਸੀ ਸ਼ਾਇਦ, ਤਾਂ ਕਰਕੇ ਉਹ ਕਹਿੰਦੇ ਬਦਲਾ ਲਿੱਤਾ ਉਹਦੀ ਮੌਤ ਬਰਸੀ ਤੋਂ ਪਹਿਲਾਂ ਮਾਰ ਕੇ।
ਉਹ ਅਸੀਂ ਐਗਜ਼ਾਮਿਨ ਕਰ ਲਾਂਗੇ ਕਿ ਐਗਜ਼ੈਕਟ ਡੇਟ ਇਹਨਾਂ ਨੇ ਕਿਉਂ ਸਿਲੈਕਟ ਕੀਤੀ।